ਹਾਂਜੀ ਮਿੱਤਰੋ, ਅੱਜ ਲਾ ਰਹੇ ਹਾਂ ਬੂਟੇ। ਬੂਟੇ ਲਾ ਰਹੇ ਹਾਂ ਪ੍ਰਗਤੀ ਵਾਲੇ P23 ਤੇ ਲੇਬਰ ਲੱਗੀ ਆ, ਉਹ ਲਾਤੇ ਆ ਉਧਰ। ਆ ਦਵਾਈ ਦਿਖਾਣੀ ਕਿਹੜੀ ਆ, ਦਵਾਈ ਸਿੱਧੀ ਕਰੀ ਇੱਧਰ ਦੂਜਾ ਪਾਸਾ। ਹਾਂ, ਇਹ ਦਵਾਈ ਸੇਕ ਤੋਂ ਪਾ ਰਹੇ ਆ। ਇਹ ਬੂਟੇ ਆ P23। Tray ਤੁਹਾਨੂੰ ਮੈਂ ਕੋਲ ਦਿਖਾ ਲਾਂ, ਟਰੇ ਮੈਂ ਤੁਹਾਨੂੰ ਕੋਲੋਂ ਜਾ ਕੇ ਦਿਖਾਲਦਾ।
ਇਹ ਤਾਂ ਗੱਲ ਹੈਗੀ ਆ। ਮੈਂ ਹੁਣ ਜੇ ਅਗਰ ਤੁਹਾਡੇ ਕੋਲ ਵੀ
ਆਹ ਬੂਟੇ ਆ P23, ਇਹ ਹੈਗੇ ਪ੍ਰਗਤੀ ਕੰਪਨੀ ਦੇ। ਇਹ ਤੋਂ ਉੱਪਰ ਕੋਈ ਬੂਟਾ ਨਹੀਂ ਬਣਿਆ ਅਜੇ ਤੱਕ। ਇਹਦੇ ਵਿੱਚੇ ਯਾਨੀ ਕਿ ਜਦੋਂ ਮੈਂ ਲਏ ਸੀ 4 ਦਿਨ ਪਹਿਲਾਂ ਇੱਥੇ ਸੀ, ਤੇ ਇਹ 4 ਦਿਨ ਦੇ ਵਿੱਚ ਮੈਨੂੰ ਲੱਗਦਾ ਪੰਜ ਉਂਗਲਾਂ ਵੱਧ ਗਏ। ਤੇ ਇੱਥੇ ਆ ਪੱਕਾ ਟੈਗ ਲੱਗਾ ਹੁੰਦਾ ਬੂਟੇ ਤੇ, ਆ P23। ਇਹ ਪ੍ਰਗਤੀ ਕੰਪਨੀ ਦੇ ਆ। ਇੱਕ ਟਰੇ ਦੇ ਵਿੱਚ 40 ਬੂਟੇ ਹੁੰਦੇ ਆ, 20 ਰੁਪਏ ਦਾ ਬੂਟਾ ਆ ਇਹ। ਤੇ ਇਹ ਬੂਟੇ ਜਿਹੜੇ ਆ, ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਆ। ਹੁਣ ਜਿਵੇਂ ਕਿ ਦੇਸੀ ਬਰੀਡ ਆ, ਆਹ ਸਾਹਮਣੇ ਲੱਗੀ ਹੋਈ ਆ, ਦੇਸੀ ਬਰੀਡ ਆ ਇਹ। ਤੇ ਜਿਹੜੇ ਪ੍ਰਗਤੀ ਵਾਲੇ ਬੂਟੇ, ਇਹਨਾਂ ਦਾ ਰਿਜ਼ਲਟ ਬਹੁਤ ਵਧੀਆ। ਓਰੀਜਨਲ ਬੂਟਾ ਪ੍ਰਗਤੀ ਦਾ, ਇਹ ਤੋਂ ਉੱਪਰ ਬੂਟਾ ਅਜੇ ਤੱਕ ਕੋਈ ਨਹੀਂ ਬਣਿਆ। ਬਹੁਤ ਵਧੀਆ ਬੂਟਾ, ਤਾਂ ਹੀ ਇਹਦਾ ਰੇਟ 20 ਰੁਪਏ ਆ, ਨਹੀਂ ਤਾਂ ਆਮ ਇਹ 10 ਰੁਪਏ, 12 ਰੁਪਏ ਦਾ ਮਿਲੀ ਜਾਂਦਾ ਇਹ P23 ਬੂਟਾ। ਪਰ ਇੱਕ ਪ੍ਰਗਤੀ ਕੰਪਨੀ ਆ ਜਿਹੜੀ ਬੂਟਾ ਦਿੰਦੀ ਹੈਗੀ ਆ 20 ਰੁਪਏ ਦਾ। ਔਰ ਲੋਕ ਲੈ ਵੀ ਹੱਸ ਕੇ ਰਹੇ ਆ, ਵੇਟਿੰਗ ਦੇ ਵਿੱਚ ਜਾ ਕੇ ਬੂਟੇ ਮਿਲ ਰਹੇ ਆ। ਹਫ਼ਤੇ ਦੀ ਵੇਟਿੰਗ ਤਾਂ ਸਾਨੂੰ ਸੀਗੀ, ਤੇ ਹੋਰ ਬੰਦਿਆਂ ਨੇ ਲੈਣੇ ਆ ਬੂਟੇ, ਆਪਣੇ ਯਾਰ ਦੋਸਤ ਆ ਜਿਹੜੇ, ਉਹਨਾਂ ਨੂੰ ਵੀ ਹਫ਼ਤਾ ਹਫ਼ਤਾ ਹੋ ਗਿਆ ਵੇਟਿੰਗ ਤੇ। ਬੂਟੇ ਮਿਲਦੇ ਨਹੀਂ ਅੱਜ ਕੱਲ੍ਹ ਦੇ ਬਰਸਾਤਾਂ ਦੇ ਮੌਸਮ 'ਚ ਖਾਸ ਕਰਕੇ। ਤੇ ਸਾਡੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਬੂਟੇ ਲੱਗਦੇ ਹੈਗੇ ਆ ਬਰਸਾਤਾਂ 'ਚ ਹੀ ਜ਼ਿਆਦਾ, ਕਿਉਂਕਿ ਇੱਧਰ ਪਾਣੀ ਦੀ ਥੋੜ੍ਹੀ ਦਿੱਕਤ ਆ। ਤੇ ਅੱਜ ਤੋਂ 4-5 ਸਾਲ ਬਾਅਦ, 5 ਸਾਲ ਬਾਅਦ, 5 ਜਾਂ 6 ਸਾਲ ਬਾਅਦ ਅੱਵਲ ਤਾਂ ਰੱਬ ਸੁੱਖ ਰੱਖੇ, ਮੀਂਹ ਮੂੰਹ ਵਧੀਆ ਪੈਂਦੇ ਰਹਿਣ। ਚਲੋ ਮੀਂਹਾਂ ਦਾ ਵੀ ਪਹਿਲੇ ਸਾਲ ਹੀ ਜ਼ਿਆਦਾ ਹੁੰਦਾ, ਨਹੀਂ ਤਾਂ ਬੰਦਾ ਪਾਣੀ ਪਾ ਹੀ ਦਿੰਦਾ। ਤੇ ਅੱਜ ਤੋਂ 5 ਸਾਲ ਬਾਅਦ ਜੇ ਰੇਟ ਇਹਨਾਂ ਦਾ ਵਧੀਆ ਰਹੇ ਤਾਂ 5 ਕੁ ਲੱਖ ਦਾ ਕਿੱਲਾ ਹੈਗਾ।
ਐਵੇਂ ਗੱਪਾਂ ਮਾਰੀ ਜਾਈਏ। ਜਿਹੜੇ ਉੱਧਰੋਂ ਵੀਰ ਆਪਣੇ ਮਾਲਵੇ ਵਾਲੇ ਵੀਡੀਓ ਪਾਉਂਦੇ ਆ, ਉਹ ਕਹਿੰਦੇ ਆ ਜੀ 75 ਲੱਖ ਦੇ 4 ਕਿੱਲੇ ਆ। ਉਹ ਤਾਂ ਨਹੀਂ ਹੁੰਦੇ, ਇੰਨੇ ਮਹਿੰਗੇ ਤਾਂ ਨਹੀਂ ਹੁੰਦੇ। ਤੇ 5-6 ਲੱਖ ਰੁਪਈਆ ਕਿੱਲੇ ਦਾ ਨਿਕਲ ਸਕਦਾ ਅੱਜ ਤੋਂ 5 ਸਾਲ ਬਾਅਦ, ਮਹਿੰਗਾਈ ਦੇ ਹਿਸਾਬ ਨਾਲ 6 ਲੱਖ, ਨਹੀਂ ਤਾਂ ਹੁਣ ਦੇ ਰੇਟ ਜਿਹੜਾ ਪੂਰਾ ਵਧੀਆ ਠੋਕ ਕੇ ਕਿੱਲਾ ਬੂਟਿਆਂ ਦਾ ਆ, p 23 ਆ, ਉਹ ਬੜੀ ਮੁਸ਼ਕਿਲ 5 ਕੁ ਲੱਖ ਦਾ ਮਸੀਂ ਨਿਕਲਦਾ। ਕੋਈ ਕੋਈ ਆ ਉਹ ਵੀ, ਨਹੀਂ ਤਾਂ 4, 4.5 ਦਾ। ਇਹ ਆ ਸੱਚਾਈ ਬੂਟਿਆਂ ਦੀ। ਬਾਕੀ ਬਰਮੇ ਨਾਲ ਵੀਰੋ ਟੋਏ ਕੱਢ ਕੇ ਲਾਣੇ ਆ, ਤਾਂ ਕਿ ਪਾਣੀ ਪਾਣਾ ਵੀ ਸੌਖਾ ਰਹੇ। ਜੇ ਇਹਨੂੰ ਆਪਾਂ ਵੈਸੇ ਹੀ ਪਾਣੀ ਪਾਵਾਂਗੇ ਤਾਂ ਬਰਮੇ ਵਾਲੇ ਟੋਏ 'ਚ ਪਾਣੀ ਬੂਟੇ ਦੀ ਜੜ੍ਹ ਤੱਕ ਪਹੁੰਚ ਜਾਂਦਾ, ਜੇ ਖੁੱਲ੍ਹਾ ਪਾਣੀ ਪਾਓ ਤਾਂ ਉਹ ਆਲੇ ਦੁਆਲੇ ਫੈਲ ਜਾਂਦਾ ਆ।